ਇੰਨਾ ਗੂੜ੍ਹਾ ਪਿਆਰ ਜੋੜੀਆਂ ਹੁਣ ਬਣੀਆਂ।
ਹੁਣ ਬਣੀਆਂ, ਹੁਣ ਬਣੀਆਂ, ਇਕਸਾਰ ਜੋੜੀਆਂ ਹੁਣ ਬਣੀਆਂ। ਹੁਣ ਬਣੀਆਂ, ਹੁਣ ਬਣੀਆਂ, ਇਕਸਾਰ ਜੋੜੀਆਂ ਹੁਣ ਬਣੀਆਂ।
ਹੁਣ ਬਣੀਆਂ, ਹੁਣ ਬਣੀਆਂ, ਇਕਸਾਰ ਜੋੜੀਆਂ ਹੁਣ ਬਣੀਆਂ।
ਹੁਣ ਬਣੀਆਂ, ਹੁਣ ਬਣੀਆਂ, ਇਕਸਾਰ ਜੋੜੀਆਂ ਹੁਣ ਬਣੀਆਂ।
ਮਾਮਾ ਜੀ, ਲਾਲ ਪੱਗ ਬੰਨ੍ਹੀ ਬੜੀ ਸੋਹਣੀ ਲੱਗਦੀ ਆ। ਮਾਮੀ ਕਿਹੜੇ ਨੇ ਜੀ? ਲਓ ਜੀ, ਐਕਚੁਅਲੀ ਨਾ ਤੁਸੀਂ ਪੱਗ ਸੂਟ ਨਾਲ ਦੀ ਮੈਚਿੰਗ ਨਹੀਂ ਕੀਤੀ, ਨਹੀਂ ਸਾਨੂੰ ਪਤਾ ਲੱਗ ਜਾਂਦਾ। ਜਦੋਂ ਮੈਚਿੰਗ ਕਰਕੇ ਪੱਗ ਬੰਨ੍ਹੀ ਤਾਂ ਸਾਨੂੰ ਪਤਾ ਲੱਗ ਜਾਂਦਾ ਇਸ ਟਰੈਕਟਰ ਦੀ ਆਹ ਟਰਾਲੀ ਆ। ਤਾਂ ਸਾਨੂੰ ਪੁੱਛਣਾ ਪੈ ਗਿਆ ਵੀ ਮਾਮੀ ਕਿਹੜੀ ਆ। ਸੋ ਠੀਕ ਹੈ ਜੀ। ਸੋ ਮਾਮੀ ਮਾਮੇ ਨੂੰ ਕਹਿੰਦੀ ਆ, ਕੀ ਕਹਿੰਦੀ ਮਾਮੀ ਮਾਮੇ ਨੂੰ? ਹੋ ਢੇਰੀਆਂ ਵੀ ਢੇਰੀਆਂ ਵੀ ਢੇਰੀਆਂ, ਢੇਰੀਆਂ ਵੀ ਢੇਰੀਆਂ ਵੀ ਢੇਰੀਆਂ, ਏ ਸੋਹਣੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ, ਏ ਸੋਹਣੀ ਪੱਗ ਨਾ ਬੰਨ੍ਹ ਵੇ, ਨਾ ਬੰਨ੍ਹ ਵੇ,
ਨਜ਼ਰਾਂ ਲੱਗਣਗੀਆਂ ਮੇਰੀਆਂ, ਸੋਹਣੀ ਪੱਗ ਨਾ ਬੰਨ੍ਹ ਵੇ,
ਨਾ ਬੰਨ੍ਹ ਵੇ,
ਨਜ਼ਰਾਂ ਲੱਗਣਗੀਆਂ ਮੇਰੀਆਂ, ਸੋਹਣੀ ਪੱਗ ਨਾ ਬੰਨ੍ਹ ਵੇ।
ਢੇਰੀਆਂ ਨੀ ਢੇਰੀਆਂ ਨੀ ਢੇਰੀਆਂ, ਢੇਰੀਆਂ ਨੀ ਢੇਰੀਆਂ ਨੀ ਢੇਰੀਆਂ, ਏ ਸੋਹਣੀ ਪੱਗ ਬੰਨ੍ਹ ਲੈਣ ਦੇ। ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ, ਏ ਸੋਹਣੀ ਪੱਗ ਬੰਨ੍ਹ ਲੈਣ ਦੇ,
ਬੰਨ੍ਹ ਲੈਣ ਦੇ। ਖੇਤਾਂ ਵਿੱਚ ਮਿਰਚਾਂ ਬਥੇਰੀਆਂ, ਸੋਹਣੀ ਪੱਗ ਬੰਨ੍ਹ ਲੈਣ ਦੇ, ਬੰਨ੍ਹ ਲੈਣ ਦੇ। ਖੇਤਾਂ ਵਿੱਚ ਮਿਰਚਾਂ ਬਥੇਰੀਆਂ, ਸੋਹਣੀ ਪੱਗ ਬੰਨ੍ਹ ਲੈਣ ਦੇ।
ਓਏ ਮਾਮੀ ਦਾ ਤਾਂ ਆਇਆ ਪ੍ਰਾਹੁਣਾ, ਮਾਮੀ ਦਾ ਤਾਂ ਆ ਮਾਮੀ ਦਾ ਤਾਂ ਆਇਆ ਪ੍ਰਾਹੁਣਾ, ਮਾਮੀ ਦਾ ਤਾਂ ਹਾਏ ਸੋਹਣਾ ਸਿੰਘ ਸਰਦਾਰ, ਓ ਸੋਹਣਾ ਸਿੰਘ ਸਰਦਾਰ, ਓਏ ਨੱਚਦੇ ਮਾਮੇ ਤੋਂ।
ਓਏ ਆਇਆ ਪ੍ਰਾਹੁਣਾ। ਓਏ ਆਇਆ ਪ੍ਰਾਹੁਣਾ। ਓ ਮਾਮੇ ਤੋਂ।
ਮੈਂ ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ। ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਓ ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ। ਦੇਵਾਂ ਪਤਾਸੇ ਵਾਰ ਨੱਚਦੇ ਦੇਵਾਂ ਪਤਾਸੇ ਵਾਰ ਨੱਚਦੇ ਮਾਮੇ ਤੋਂ।
ਮਾਮੇ ਤੋਂ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ।
ਮੇਰਾ ਤੇ ਮਾਹੀਆ ਸੰਗਦਾ ਨੀ।
ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ।
ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ। ਟੁੱਟ ਪੈਣਾ ਸੋਹਣੀ ਜਿਹੀ ਪੱਗ ਬੰਨ੍ਹਦਾ ਨੀ।
ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮਤੇ।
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 ਮੇਰੇ ਵਾਰੀ ਕੰਮ ਦਿੱਤਾ ਕਾਲਾ ਇੱਥੇ, ਇੱਥੇ, ਇੱਥੇ ਕਰ ਦਿੱਤਾ ਕਾਲਾ।
ਮੇਰੀ ਸੱਸ ਨੇ।
ਇੱਥੇ ਕਰ ਦਿੱਤਾ ਕਾਲਾ ਮੇਰੀ ਸੱਸ ਨੇ।
ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ।
ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ।
ਉਹਨੇ ਬੜਾ ਕੁੱਟਿਆ ਤੇ ਮੈਂ ਬੜਾ ਰੋਈ।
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 ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ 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 ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ। ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ।
ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ।
ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ। ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ। ਦੈਂਗੜ ਦੈਂਗੜ ਹੋਈ ਨੀ ਰਾਤੀ, ਦੈਂਗੜ ਦੈਂਗੜ ਹੋਈ।
ਸਾਡੇ ਦਾਦਕੇ ਵੀ ਕਿੱਥੇ ਆ ਜੀ? ਦਾਦਕੇ ਤੁਸੀਂ ਵੀ ਬੋਲੀ ਪਾ ਕੇ ਸੱਦਗੇ। ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ।
ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ। ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ।
ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ।
ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ।
ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ।
ਕੱਢ ਲੋ ਬੀਣ ਵਜਾ ਕੇ ਦਾਦਕੇ ਖੁੱਡ ਵੜ ਗਏ। ਉਹ ਪੀਲੀ ਮਿੱਟੀ ਦਾ ਫੇਰ ਦੋ ਪੋਚਾ, ਪੀਲੀ ਮਿੱਟੀ ਦਾ ਫੇਰ ਦੋ ਪੀਲੀ ਮਿੱਟੀ ਦਾ ਫੇਰ ਦੋ ਪੋਚਾ,
ਪੋਚਾ, ਪੀਲੀ ਮਿੱਟੀ ਦਾ ਫੇਰ ਦਿਓ ਪੋਚਾ।
ਆ ਦਾਦਕਿਆਂ ਦਾ ਕੁੱਪ ਬੰਨ ਦੋ, ਪੀਲੀ ਮਿੱਟੀ ਦਾ ਫੇਰ ਦੋ ਉਹ ਦਾਦਕਿਆਂ ਦਾ ਕੁੱਪ ਬੰਨ ਦੋ।
ਪੋਚਾ। ਪੀਲੀ ਮਿੱਟੀ ਦਾ, ਪੀਲੀ ਮਿੱਟੀ ਦਾ, ਮਿੱਟੀ ਦਾ ਫੇਰ ਦਿਓ ਪੋਚਾ।
ਓਹੋ, ਦਾਦਕਿਆਂ ਦਾ ਕੁੱਪ ਬੰਨ ਦੋ, ਪੀਲੀ ਮਿੱਟੀ ਦਾ ਫੇਰ ਦੋ ਪੋਚਾ, ਵੀ ਦਾਦਕਿਆਂ ਦਾ ਕੁੱਪ ਬੰਨ ਦੋ।
ਹੁਣ ਦਾਦਕੇ ਪਤਾ ਕੀ ਕਹਿੰਦੇ ਆ? ਹੁਣ ਦਾਦਕੇ ਜਵਾਬ ਦਿੰਦੇ ਆ, ਅਸੀਂ ਜੱਟ ਨੀ ਮੁਰੱਬਿਆਂ ਵਾਲੇ, ਅਸੀਂ ਜੱਟ ਨੀ ਮੁਰੱਬਿਆਂ ਵਾਲੇ, ਉਹ ਕਿਹੜਾ ਸਾਡਾ ਕੁੱਪ ਬੰਨ ਦੂ।
ਅਸੀਂ ਜੱਟ ਨੀ ਮੁਰੱਬਿਆਂ ਵਾਲੇ, ਕਿਹੜਾ ਸਾਡਾ ਕੁੱਪ ਬੰਨ ਦੂ।
ਅਸੀਂ ਜੱਟ ਨੀ, ਅਸੀਂ ਜੱਟ ਨੀ, ਜੱਟ ਨੀ ਮੁਰੱਬਿਆਂ ਵਾਲੇ,
ਕਿਹੜਾ ਸਾਡਾ ਕੁੱਪ ਬੰਨ ਦੂ। ਅਸੀਂ ਜੱਟ ਨੀ ਮੁਰੱਬਿਆਂ ਵਾਲੇ, ਕਿਹੜਾ ਸਾਡਾ ਕੁੱਪ ਬੰਨ ਦੂ। ਅੱਗੋਂ ਨਾਨਕੇ ਰਿਪਲਾਈ ਦਿੰਦੇ ਫਿਰ। ਨਾਨਕੇ ਕਿੱਥੇ? ਪਹਿਲਾਂ ਹੱਥ ਖੜੇ ਕਰੋ, ਇੱਕ ਇੱਕ ਪਾਸੇ ਹੋ ਜਾਓ।
ਇੱਕ ਨਾਨਕੇ ਇੱਕ ਸਾਈਡ ਹੋ, ਦਾਦਕੇ ਇੱਕ ਪਾਸੇ ਹੋ ਜਾਓ, ਦੋਨਾਂ ਪਾਸੇ ਬੋਲੀਆਂ ਪਾਉਣੀਆਂ ਜੀ।
ਹਾਂ, ਤਾਂ ਅੱਗੋਂ ਹੁਣ ਨਾਨਕੇ ਜਵਾਬ ਦਿੰਦੇ ਤਾਂ ਕੀ ਕਹਿੰਦੇ ਆ? ਹੋ ਇੱਥੋਂ ਲਿਆਈ ਤਰਖਾਣਾ ਆਰੀ, ਇੱਥੋਂ ਲਿਆਈ ਤਰਖਾਣਾ ਆਰੀ, ਹੋ ਇੱਥੋਂ ਲਿਆਈ ਤਰਖਾਣਾ ਆਰੀ, ਇੱਥੋਂ ਲਿਆਈ ਤਰਖਾਣਾ ਆਰੀ। ਹੋ ਦਾਦਕਿਆਂ ਦੀ ਪੂਛ ਵੱਢਣੀ, ਲਿਆਈ ਲਿਆਈ ਤਰਖਾਣਾ ਆਰੀ। ਹੋ ਦਾਦਕਿਆਂ ਦੀ ਪੂਛ ਵੱਢਣੀ, ਲਿਆਈ ਲਿਆਈ ਵੇ, ਲਿਆਈ ਲਿਆਈ ਵੇ, ਹੋ ਲਿਆਈ ਤਰਖਾਣਾ ਆਰੀ। ਦਾਦਕਿਆਂ ਦੀ ਪੂਛ ਵੱਢਣੀ, ਲਿਆਈ ਲਿਆਈ ਤਰਖਾਣਾ ਆਰੀ, ਦਾਦਕਿਆਂ ਦੀ ਪੂਛ ਵੱਢਣੀ ਓ।
ਹੁਣ ਦਾਦਕੇ ਜਵਾਬ ਦਿੰਦੇ ਅੱਗੋਂ।
ਕੀ ਕਹਿੰਦੇ?
ਦਾਦਕੇ ਪਤਾ ਕੀ, ਨਾਨਕੇ ਬੋਲੀਆਂ ਬੜੀਆਂ ਪਾਉਂਦੇ ਦਾਦਕੇ ਆਪਾਂ ਨੂੰ। ਹੁਣ ਦਾਦਕੇ ਨਾਨਕਿਆਂ ਨੂੰ ਕਹਿੰਦੇ ਆ, ਇੱਥੋਂ ਲਿਆਈ ਵੇ ਦਰਜੀਆ ਕੈਂਚੀ, ਇੱਥੋਂ ਲਿਆਈ ਵੇ ਦਰਜੀਆ ਕੈਂਚੀ, ਉਹ ਨਾਨਕਿਆਂ ਦੀ ਜੀਭ ਵੱਢਣੀ।
ਕੀ ਕਹਿੰਦੇ? ਲਿਆਈ ਲਿਆਈ ਦਰਜੀਆ ਕੈਂਚੀ, ਹੋ ਨਾਨਕਿਆਂ ਦੀ ਜੀਭ ਵੱਢਣੀ।
ਲਿਆਈ ਲਿਆਈ ਵੇ,
ਓ ਲਿਆਈ ਵੇ ਦਰਜੀਆ ਹੋ ਨਾਨਕਿਆਂ ਦੀ ਜੀਭ ਵੱਢਣੀ, ਲਿਆਈ ਲਿਆਈ ਵੇ ਦਰਜੀਆ ਕੈਂਚੀ, ਨਾਨਕਿਆਂ ਦੀ ਜੀਭ ਵੱਢਣੀ ਓ।
ਕੈਂਚੀ,
ਤਾਂ ਅੱਗੋਂ ਨਾਨਕੇ ਫੇਰ ਰਿਪਲਾਈ ਦਿੰਦੇ ਆ। ਤਾਂ ਨਾਨਕੇ ਰਿਪਲਾਈ ਦਿੰਦੇ, ਕੀ ਕਹਿੰਦੇ ਆ? ਹੱਥ ਉਥੋਂ ਦਾਦਕਿਓ ਵੱਢੀ ਨਾ ਜਾਵੇ, ਹੱਥੋਂ ਦਾਦਕਿਓ ਵੱਢੀ ਨਾ ਹੱਥ ਉਥੋਂ ਦਾਦਕਿਓ ਵੱਢੀ ਨਾ ਜਾਵੇ,
ਜਾਵੇ, ਥੋਥੋਂ ਦਾਦਕਿਓ ਵੱਢੀ ਨਾ ਜਾਵੇ,
ਹੋ ਜੀਭ ਸਾਡੇ ਸੋਨੇ ਦੀ ਲੱਗੀ, ਥੋਥੋਂ ਦਾਦਕਿਓ ਵੱਢੀ ਨਾ ਜਾਵੇ, ਹੋ ਜੀਭ ਸਾਡੇ ਸੋਨੇ ਦੀ ਲੱਗੀ,
ਥੋਥੋਂ ਦਾਦਕਿਓ, ਥੋਥੋਂ ਦਾਦਕਿਓ।
ਓ ਹੋ ਦਾਦਕਿਓ ਵੱਢੀ ਨਾ ਜਾਵੇ, ਹੋ ਜੀਭ ਸਾਡੇ ਸੋਨੇ ਦੀ ਲੱਗੀ, ਥੋਥੋਂ ਦਾਦਕਿਓ ਵੱਢੀ ਨਾ ਜਾਵੇ, ਬਈ ਜੀਭ ਸਾਡੇ ਸੋਨੇ ਦੀ ਲੱਗੀ।
ਬਈ ਲੋਹੜੀ ਉੱਤੇ ਆ ਗਈ ਮਾਮੀ। ਦਾਦਕੇ ਕਹਿੰਦੇ ਹੁਣ ਮਾਮੀ ਨੂੰ, ਲੋਹੜੀ ਉੱਤੇ ਆ ਗਈ ਮਾਮੀ, ਕੰਮ ਨਾ ਕੋਈ ਕੀਤਾ, ਬਈ ਸੇਬ ਸੰਤਰੇ ਸਾਰੇ ਖਾ ਗਈ।
ਓ ਸਾਰੇ ਖਾ ਗਈ,
ਉਹ ਸੇਬ ਸੰਤਰੇ ਸਾਰੇ ਖਾ ਗਈ, ਓਏ ਨਾਲੇ ਖਾ ਗਈ ਪਪੀਤਾ ਨੀ ਡੂੰਘਾ ਬੂੰਦੀ ਦਾ।
ਉਹ ਬੂੰਦੀ ਦਾ।
ਇਹਨੇ ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ।
ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ, ਓਏ ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ,
ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ।
ਓਏ ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ,
ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ।
ਓਏ ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ, ਓਏ ਅੰਦਰ ਵੜ ਕੇ ਪੀਤਾ ਡੂੰਘਾ ਬੂੰਦੀ ਦਾ। ਤੇ ਲਓ ਜੀ, ਭੂਆ ਜੀ ਕਿੱਥੇ ਆ? ਭੂਆ ਜੀ
ਭੂਆ ਸਾਡੀ ਨਾਨਕਿਓ, ਭੂਆ ਕਿੱਥੇ ਦੱਸ ਦਿਓ ਜੀ।
ਆ ਜਾਓ ਜੀ ਭੂਆ ਜੀ ਅੱਗੇ।
ਲਓ ਜੀ।
ਹਾਂਜੀ ਹਾਂਜੀ
ਜੀ ਜੀ।
ਹਾਂਜੀ। ਤਾਂ ਮੈਰਿਜ ਹੋਈ ਵੀ ਇਹਨਾਂ ਦੀ?
ਅੱਛਾ ਜੀ ਜੀ ਜੀ। ਜੇ ਭੂਆ ਤੇ ਨੱਚਣਾ ਨਹੀਂ ਆਉਂਦਾ, ਤੂੰ ਆ ਜਾ।
ਤਾਂ ਭੂਆ ਲਈ ਬੋਲੀ ਤਾਂ ਕੀ ਕਹਿੰਦੇ? ਹੋ ਇੱਧਰ ਵਾਲਾ ਉੱਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ।
ਹੋ ਇੱਧਰ ਵਾਲਾ ਉੱਧਰ ਵਾਲਾ ਵਿੱਚ ਵਾਲੇ ਦੇ ਗੁੱਛੀ,
ਇੱਧਰ ਆਲਾ ਉੱਧਰ ਆਲਾ ਵਿੱਚ ਆਲੇ ਦੇ ਗੁੱਛੀ।
ਹੋ ਕੈਵਲੀਨ ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਕੁੜੀ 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 ਦੀ ਭੂਆ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਲਓ ਫਿਰ ਦਾਦਕੇ ਹੁਣ ਆਪਾਂ ਨਾਨਕੇ ਨੂੰ ਬੋਲੀ ਪਾਉਣੀ ਹੁਣ ਫਿਰ, ਠੀਕ ਹੈ ਜੀ। ਹੁਣ ਮਾਮੇ ਨੂੰ ਪਾਈ। ਮਾਮਾ ਜੀ ਕਿਹੜੇ ਹਸਮੁਖ ਦਾ ਸੁਭਾਅ ਕਿਹੜੇ ਮਾਮੇ ਜੀ ਦਾ? ਇਹਨਾਂ ਸਾਰੇ ਮਾਮੇ ਸਾਰੇ ਘੈਂਟ ਆ ਜੀ। ਸੋ ਦਾਦਕੇ ਸੁਣਿਓ, ਬੋਲੀ ਸੁਣਨ ਵਾਲੀ ਆ। ਆਪਣੀਆਂ ਤੁਸੀਂ ਪਰਿਵਾਰਕ ਬੋਲੀਆਂ ਹੋਣਗੀਆਂ, YouTube Instagram ਤੇ ਅਕਸਰ ਤੁਸੀਂ ਦੇਖਦੇ ਹੋ ਤੇ ਫਨੀ ਜਿਹੀਆਂ ਬੋਲੀਆਂ ਹੁੰਦੀਆਂ ਜਿੱਥੋਂ ਹਾਸਾ ਠੱਠਾ ਮਿਲਦਾ ਦੇਖਣ ਨੂੰ। ਲਓ ਫਿਰ ਦਾਦਕੇ ਬੋਲੀ ਪਾਉਂਦੇ ਆ, ਤੁਸੀਂ ਇਸ਼ਾਰੇ ਇਸ਼ੂਰੇ ਆਪ ਹੀ ਕਰ ਲਿਆ ਕਰੋ ਇੱਕ ਦੂਜੇ ਨੂੰ, ਅਸੀਂ ਬੋਲੀ ਪਾਈ ਜਾਇਆ ਕਰਾਂਗੇ, ਠੀਕ ਹੈ ਜੀ। ਦਾਦਕੇ ਨਾਨਕੇ ਨੂੰ ਕਹਿੰਦੇ ਆ, ਮਾਮੇ ਸਾਡੇ ਨੇ ਵਿਆਹ ਕਰਵਾਇਆ,
ਮਾਮੇ ਸਾਡੇ ਨੇ ਵਿਆਹ ਕਰਵਾਇਆ,
ਮਾਮੇ ਸਾਡੇ ਨੇ ਵਿਆਹ ਕਰਵਾਇਆ,
ਮਾਮੇ ਸਾਡੇ ਨੇ ਵਿਆਹ ਕਰਵਾਇਆ।
500 ਦੀ ਉਹ ਬਹੂ ਲਿਆਇਆ,
500 ਦੀ ਉਹ ਬਹੂ ਲਿਆਇਆ,
500 ਦੀ ਉਹ ਬਹੂ ਲਿਆਇਆ,
500 ਦੀ ਉਹ ਬਹੂ ਲਿਆਇਆ।
ਗਹਿਣਾ ਗੱਟਾ ਵੇਚ ਕੇ ਯੂਪੀ ਦੀ ਗੱਡੀ ਚੜ ਗਈ ਨੀ ਉਹ ਟਾਟਾ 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 ਕਰ ਗਈ ਨੀ ਉਹ ਟਾਟਾ ਟਾਟਾ
ਟਾਟਾ ਕਰ ਗਈ ਨੀ ਉਹ ਟਾਟਾ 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 ਕਰ ਗਈ ਨੀ ਉਹ ਟਾਟਾ ਟਾਟਾ
ਟਾਟਾ ਟਾਟਾ ਕਰ ਗਈ ਨੀ ਉਹ ਟਾਟਾ ਟਾਟਾ
ਟਾਟਾ ਟਾਟਾ ਕਰ ਗਈ ਨੀ ਉਹ ਟਾਟਾ ਟਾਟਾ
ਟਾਟਾ ਟਾਟਾ ਕਰ ਗਈ ਨੀ ਉਹ ਟਾਟਾ ਟਾਟਾ
ਟਾਟਾ ਟਾਟਾ ਕਰ ਗਈ ਨੀ ਉਹ ਟਾਟਾ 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 ਕਰ ਗਈ ਨੀ ਉਹ ਟਾਟਾ ਟਾਟਾ।
ਸੋ
ਲਵ you love you ਕਰਦੇ ਅਸੀਂ।
ਜੀ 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 ਜੀ, ਉਹ ਤੁਹਾਡੀ ਗੱਲ ਨਹੀਂ ਕਰਦੇ ਜੀ, ਉਹ ਜਿਹੜੀ ਲਿਆਂਦੀ ਸੀ ਨਾ ਉਹਦੀ ਗੱਲ ਕਰਦੇ ਆ ਯੂਪੀ ਚੋਂ। ਤੁਸੀਂ ਤਾਂ ਬਹੁਤ ਨਾਈਸ ਹੋ ਜੀ। ਜੀ ਜੀ ਜੀ, ਓਕੇ ਓਕੇ, ਹਰਿਆਣੇ ਵਾਲੇ, ਠੀਕ ਹੈ ਜੀ, ਠੀਕ ਹੈ। ਸੋ ਸਾਰੀ ਆਪਣੀ ਹੈ ਜੀ। ਚਾਚਾ ਚਾਚੀ ਜੀ ਕਿੱਥੇ ਨੇ? ਚਾਚਾ ਤੇ ਚਾਚੀ ਜੀ।
ਆਜੋ ਜੀ ਚਾਚਾ ਚਾਚੀ,
ਚਾਚਾ ਚਾਚੀ ਆ ਜਾਓ ਜੀ। ਲਓ ਜੀ, ਚਾਚੇ ਦੇ ਕਾਲੀਆਂ ਐਨਕਾਂ ਲਾਈਆਂ ਬੜੀਆਂ ਸੋਹਣੀਆਂ ਲੱਗਦੀਆਂ। ਚਾਚਾ ਇੱਥੇ ਹੈਗਾ, ਓਕੇ। ਚਾਚੀ ਲਾਈਵ ਦੇਖਦੀ ਹੋਣੀ ਹੈ ਨਾ, ਓਕੇ। ਓਏ ਚਾਚੀ ਕਿਹੜਾ ਘੱਟ ਕਿਸੇ ਤੋਂ, ਚਾਚੀ ਕਿਹੜਾ ਚਾਚੀ ਕਿਹੜਾ ਘੱਟ ਕਿਸੇ ਤੋਂ, ਮਗਰੇ ਚਾਚੀ ਆਵੇ ਵੀ ਰੱਖ ਕੇ ਲਫਾਫਾ ਸੰਤਰਿਆਂ ਵਾਲਾ,
ਉਹ ਘੱਟ ਕਿਸੇ ਤੋਂ, ਉਹ ਸੰਤਰੇ ਵਾਲਾ।
ਓਏ ਰੱਖ ਕੇ ਲਫਾਫਾ ਸੰਤਰਿਆਂ ਵਾਲਾ, ਗਿੱਧੇ ਦੇ ਵਿੱਚ ਛਾਵੇ ਚਾਚੀ ਚਾਚੇ ਤੇ, ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ,
ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ, ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ, ਜੋੜ ਬੋਲੀਆਂ ਪਾਵੇ ਓ ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ,
ਚਾਚੀ ਚਾਚੇ ਤੇ, ਬੋਲੀਆਂ ਪਾਵੇ ਚਾਚੀ ਚਾਚੇ ਤੇ,
ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ, ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ, ਜੋੜ ਬੋਲੀਆਂ ਪਾਵੇ ਚਾਚੀ ਚਾਚੇ ਤੇ।
ਮੋੜਾ ਵੀ ਮੋੜਾ ਵੀ ਏ।
ਅਜਾਏ ਬੱਲੇ ਏ ਸ਼ਾਵਾ।
ਹੁਣ ਬਾਹਰ ਵਾਲੀ ਚਾਚੀ ਦੇ ਪਾ ਦਈਏ ਬੋਲੀਆਂ, ਚਾਚੀ ਲਾਈਵ ਦੇਖਦੀ ਹੋਣੀ ਆ। ਸੋ ਕੀ ਕਹਿੰਦੇ? ਹਾਏ ਤੌੜੀ ਲਈਏ ਤਾਂ ਟੱਕਣ ਲਈਏ ਮੇਚ ਦੀ ਨੀ,
ਤੌੜੀ ਲਈਏ ਤਾਂ ਢੱਕਣ ਲਈਏ ਮੇਚ ਦੀ ਨੀ।
ਇੱਕ ਮਿੰਟ ਸਨੈਪਚੈਟ ਦਾ ਪਾ ਲਈਏ। ਭੈਣੇ ਤੁਸੀਂ ਕਰ ਲਓ ਰਿਕਾਰਡ, ਸਨੈਪਚੈਟ ਤੇ ਰਿਕਾਰਡ ਕਰਨ ਲੱਗੇ ਸੀ, ਕਰ ਲਓ ਬੋਲੀ ਰਿਕਾਰਡ ਜੀ। ਸੋ ਜਿਹੜੀ ਬਾਹਰ ਵਾਲੀ ਚਾਚੀ ਉਹਨਾਂ ਵਾਸਤੇ ਬੋਲੀ ਆ। ਤੌੜੀ ਲਈਏ ਤਾਂ ਟੱਕਣ ਲਈਏ ਮੇਚ ਦੀ ਨੀ,
ਤੌੜੀ ਲਈਏ ਤਾਂ ਢੱਕਣ ਲਈਏ ਮੇਚ ਦੀ ਨੀ,
ਤੌੜੀ ਲਈਏ ਤਾਂ ਟੱਕਣ ਲਈਏ ਮੇਚ ਦੀ ਨੀ,
ਓ ਤੌੜੀ ਲਈਏ ਤਾਂ ਢੱਕਣ ਲਈਏ ਮੇਚ ਦੀ ਨੀ।
ਚਾਚਾ ਨੱਚਦਾ ਤੇ ਚਾਚੀ ਲਾਈਵ ਦੇਖਦੀ ਨੀ,
ਚਾਚਾ ਨੱਚਦਾ ਤੇ ਚਾਚੀ ਲਾਈਵ ਵੇਖਦੀ ਨੀ, ਚਾਚਾ ਨੱਚਦਾ ਤੇ ਚਾਚੀ ਲਾਈਵ ਦੇਖਦੀ ਨੀ। ਓ ਚਾਚਾ ਨੱਚਦਾ, ਚਾਚਾ ਨੱਚਦਾ, ਓਏ ਨੱਚਦਾ ਤੇ ਚਾਚੀ ਲਾਈਵ ਦੇਖਦੀ ਨੀ।
ਚਾਚਾ ਨੱਚਦਾ ਤੇ ਚਾਚੀ ਲਾਈਵ ਦੇਖਦੀ ਨੀ, ਚਾਚਾ ਨੱਚਦਾ ਤੇ ਚਾਚੀ ਲਾਈਵ ਦੇਖਦੀ ਨੀ। ਆ ਗੋਰੇ ਗੋਰੇ ਮੁਖੜੇ ਤੇ ਕਾਲੀਆਂ ਨੇ ਐਨਕਾਂ,
ਗੋਰੇ ਗੋਰੇ ਮੁਖੜੇ ਤੇ ਕਾਲੀਆਂ ਨੇ ਐਨਕਾਂ।
ਓ ਗੋਰੇ ਗੋਰੇ ਮੁਖੜੇ ਤੇ ਕਾਲੀਆਂ ਨੇ ਐਨਕਾਂ।
ਗੋਰੇ ਗੋਰੇ ਮੁਖੜੇ ਤੇ ਕਾਲੀਆਂ ਨੇ ਐਨਕਾਂ।
ਓ ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ, ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ। ਓ ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ।
ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ।
ਓ ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ। ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ। ਓ ਨਾਲੇ ਚਾਚਾ ਨੱਚੇ ਨਾਲੇ ਮਾਰੀ ਜਾਵੇ ਸੈਨਤਾਂ।